ਪਿੰਡ ਸਿਹਾਂ ਦੋਦ ਵਿਖੇ ਜਿੱਥੇ ਕਿ ਬੀਤੇ ਦਿਨੀ ਇੱਕ ਪਹਿਲੀ ਕਲਾਸ ਵਿੱਚ ਪੜ੍ਹਦੇ ਬੱਚੇ ਨੂੰ ਪਿੰਡ ਦੇ ਹੀ ਕੁਝ ਅਗਵਾਕਰਾਂ ਨੌਜਵਾਨਾਂ ਨੇ ਅਗਵਾ ਕਰ ਲਿਆ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ 24 ਘੰਟਿਆਂ ਦੇ ਅੰਦਰ-ਅੰਦਰ ਇਸ ਬੱਚੇ ਨੂੰ ਬਰਾਮਦ ਕਰ ਲਿਆ ਦੇਖ ਸਕਦੇ ਹਾਂ ਕਿ ਬੱਚਾ ਪਹਿਲੀ ਕਲਾਸ ਦੇ ਬੱਚਾ ਪੜ੍ਹਦਾ ਸੀ 5 ਸਾਲ ਦੇ ਕਰੀਬ ਬੱਚੇ ਦੀ ਉਮਰ ਹੈ ਇਸ ਘਟਨਾ ਕਰਕੇ ਪੂਰੇ ਇਲਾਕੇ ਦੇ ਵਿੱਚ ਬਹੁਤ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਸੀ ਪਰ ਪੁਲਿਸ ਨੇ ਮਸਤੀਤੀ ਦਿਖਾਉਂਦੇ ਆ ਵੱਖ-ਵੱਖ ਟੀਮਾਂ ਬਣਾ ਕੇ ਬੱਚੇ ਨੂੰ 24 ਘੰਟੇ ਦੇ ਅੰਦਰ-ਅੰਦਰ ਆਗਵਾਕਰਾਂ ਦੇ ਚੁੰਗਲ ਤੋਂ ਛਡਾਲਿਆ ਇਸ ਮੌਕੇ ਅੱਜ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਨੇ ਬੱਚਾ ਅਪੀਅਰੈਂਸ ਦੇ ਜੋ ਮਾਪਿਆਂ ਨੇ ਉਹਨਾਂ ਦੇ سپرد ਕੀਤਾ ਇਸ ਮੌਕੇ ਤੇ ਹਲਕਾ ਵਿਧਾਇਕ ਸਦਨ ਨਰਿੰਦਰ ਸਿੰਘ ਗਿਆਸਪੁਰਾ ਵੀ ਉੱਚੇ ਤੌਰ ਤੇ ਪੁੱਜੇ ਹੋਏ ਸਨ ਤੇ ਲੋਕਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਸੀ ਜਿਸ ਤਰ੍ਹਾਂ ਕਿ ਪੁਲਿਸ ਦੇ ਉੱਪਰ ਇਸ ਗੱਲ ਦਾ ਧੱਬਾ ਲੱਗਿਆ ਹੈ ਕਿ ਪੁਲਿਸ ਮੌਕੇ ਉੱਪਰ ਕਾਰਵਾਈ ਨਹੀਂ ਕਰਦੀ ਪਰantu ਇਸ ਮਾਮਲੇ ਵਿੱਚ ਪੁਲਿਸ ਨੇ ਬੜੀ ਹੀ ਮਸਤੀ ਨਾਲ ਕੰਮ ਕੀਤਾ ਇਹ 24 ਘੰਟੇ ਦੇ ਅੰਦਰ ਅੰਦਰ ਬੱਚੇ ਨੂੰ ਬਰਾਮਦ ਕਰ ਲਿਆ ਤੇ ਦੇਖ ਸਕਦੇ ਹਾਂ ਕਿ ਇਹੋ ਬੱਚਾ ਜਿਸ ਨੂੰ ਬਰਾਮਦ ਕੀਤਾ ਗਿਆ ਹੈ ਇਸ ਮੌਕੇ ਤੇ ਲੋਕਾਂ ਨੇ ਪੰਜਾਬ ਪੁਲਿਸ ਜਿੰਦਾਬਾਦ ਦੇ ਨਾਰੇ ਵੀ ਲਗਾਏ ਆਉਂ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ ਸਿਮਿਆ ਦਾ ਆਰਡਰ ਪਿੰਡ ਦੇ ਵਿੱਚ ਜਿੱਥੋਂ ਤੱਕ ਇਹ ਲੱਗਿਆ ਸੀ ਸਾਡਾ ਬੱਚਾ ਕਿਡਨੈਪ ਕਰ ਲਿਆ ਗਿਆ ਸੀ ਅ ਅੱਜ ਪੂਰੀ ਰਾਤ ਪੁਲਿਸ ਨੇ ਆਪਰੇਸ਼ਨ ਚਲਾਇਆ ਕਈ ਜ਼ਿਲ੍ਹਿਆਂ ਦੀ ਪੁਲਿਸ ਨੇ ਲਗਾਤਾਰ ਇਸ ਆਪਰੇਸ਼ਨ ਨੂੰ ਚਲਾ ਕੇ ਪ੍ਰੋਸੀਜਰ ਬੜਾ ਸਕਸੈਸਫੁਲ ਰਿਹਾ ਜਿਹੜੇ ਡਰਾਇਵਰ ਸੀਗੇ ਉਹਨਾਂ ਚੋਂ ਇੱਕ ਡਰਾਇਵਰ ਰਾਜਪਾਲ ਸੋਹਰਿਆ ਤੇ ਦੂਸਰੇ ਕੰਮ ਲੈਣ ਡਰਾਇਵਰ ਨੂੰ ਹੌਸਲੀ ਰਿਕਾਰਡ ਕਰ ਲਿਆ ਤੇ ਬੱਚੇ ਨੂੰ ਦਾ ਸਟੱਡੀ ਚ ਲਿਆ ਤੇ ਬੱਚੇ ਨੂੰ ਪਟਿਆਲੇ ਉਹਨਾਂ ਦਾ ਮੈਡੀਕਲ ਇਲਾਜ ਤੋਂ ਬਾਅਦ ਥੋੜੀ ਦੇਰ ਚ ਬੱਚਾ ਘਰੇ ਆ ਰਿਹਾ ਤੇ ਅਸੀਂ ਸਾਰੇ ਗਣੇ ਪਿੰਡ ਵਾਸੀ ਬੈਠੇ ਨੇ ਕਿਉਂਕਿ ਪਿੰਡ ਵਾਸੀਆਂ ਦੇ ਵਿੱਚ ਬੜਾ ਗੁੱਸਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਕਿਡਨੈਪਰ ਵੱਲੋਂ ਇੱਕ ਛੋਟੇ ਬੱਚੇ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਪੂਰੀ ਰਾਤ ਮੈਂ ਸ਼ਾਬਾਸ਼ ਦਿੰਦਾ ਸਾਡੀ ਪੁਲਿਸ ਪ੍ਰਸ਼ਾਸਨ ਦੀ ਪੂਰੀ ਪੂਰੀ ਰਾਤ ਜਿਨ੍ਹਾਂ ਨੇ ਇਸ ਆਪਰੇਸ਼ਨ ਨੂੰ ਸਰੇਟਾੜਿਆ ਸਾਡੇ ਨਾਲ ਡੀਐਸਪੀ ਸਾਹਿਬ ਬੈਠੇ ਨੇ ਜਿਨ੍ਹਾਂ ਨੇ ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕੀਤੀ ਤੇ ਸਾਡੇ ਨਾਲ ਇਸ ਵਨ ਸੈਂਕ ਡਿਨ ਮਾਜਰਾ ਜੀ ਉਹ ਵੀ ਆਏ ਨੇ ਕਿਉਂਕਿ ਇਹਨਾਂ ਦੇ ਸਕੂਲ ਦੇ ਵਿੱਚ ਬੱਚਾ ਪੜਦਾ ਸੀਗਾ ਇਹ ਵੀ ਗੱਲ ਤੋਂ ਅੱਜ ਦੇ ਵਿੱਚ ਸੀ ਪਰਿਵਾਰ ਦੇ ਨਾਲ ਬੜੀ ਦੁੱਖ ਦੀ ਘਟਨਾਵਾਂ ਪਰ ਨਾਲ ਦੀ ਨਾਲ ਅਸੀਂ ਸ਼ਾਬਾਸ਼ ਦਿੰਦੇ ਹਾਂ ਸਾਡੀ ਜਾਬਾਜ਼ ਬੌਸ ਨੂੰ ਜਿਨੇ ਇਸ ਕੰਪਲਿਕੇਟਡ ਕੇਸ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਕੇ ਅੱਜ ਬੱਚੇ ਵੀ ਸਹੀ ਸਲਾਮਤ ਪਰਿਵਾਰ ਦੇ ਕੋਲ ਵਾਪਸੀ ਕਰਾਉਣ ਜਾ ਰਹੇ ਨੇ ਸਾਡੇ ਕੋਲ ਉਹਨਾਂ ਦੇ ਦਾਦਾ ਜੀ ਵੀ ਬੈਠੇ ਨੇ ਬੱਚੇ ਉਹਦੇ ਤੇ ਸਾਰਾ ਪਿੰਡ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਸੁੰਦਰ ਦੌੜਾ ਉਹ ਅੱਜ ਇੱਥੇ ਖੜਾ ਵਾ ਤੇ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਪਿੰਡ ਮੈਪਰ ਸੀਗੇ ਉਹ ਪਿੰਡ ਦੇ ਹੀ ਸੀਗੇ ਅੱਜ ਵਾਰ ਪਤਾ ਲੱਗਦਾ ਕਿ ਉਹ ਸ਼ਾਇਦ ਹੋਣ ਵਾਲੇ ਸਮੇਂ ਤੇ ਦੇ ਹੋਰ ਖੁਲਾਸੇ ਵੀ ਅਸੀਂ ਕਰਾਂਗੇ ਕਿ ਕੌਣ ਸੀ ਕਿੱਦਾਂ ਸੀ ਕੀ ਕਰਿਆ ਸੀ ਸਹੀ ਸਲਾਮਤ ਪਰਿਵਾਰ ਦੇ ਕੋਲ ਪਹੁੰਚਿਆ ਹਾਂਜੀ ਜੀ ਮੈਂ ਮਹਿਮਨਾਂ ਦੇ ਸਾਥ ਨਾਲ ਭੱਜੇ ਸਭ ਤੋਂ ਪਹਿਲਾਂ ਮੈਂ ਸਾਡੇ ਮੁੱਖ ਅਧਿਕਾਰੀ ਨੂੰ ਧੰਨਵਾਦ ਦੀ ਜੀ ਦਾ ਦਾ ਡੀਆਜੀ ਦੋ ਸਾਡੇ ਬਹੁਤ ਹੀ ਹੋਣਾ ਰੇਸ ਇਸ ਤੇ ਐਸਐਸਪੀ ਖੰਨਾ ਜੋ ਕੀ ਜਾਣਦੀ ਹੈ ਐਸਐਸਪੀ ਗगन ਮਲੇ ਕੋਟਾ ਜਿਨ੍ਹਾਂ ਨੇ ਸਾਰੀਆਂ ਇਜਾਜ਼ਤਾਂ ਤੇ ਉਹਨਾਂ ਨੇ ਕੀਮਾ ਨੇ ਆਪਰੇਸ਼ਨ ਕੀਤਾ ਤੇ ਮੈਨੂੰ ਯਾਦ ਆ ਵੀ ਜਦੋਂ ਵੀ ਅਸੀਂ ਮੈਂ ਸਭ ਤੋਂ ਪਹਿਲਾਂ 6:35 ਦੇ ਮਿੰਟ ਨੂੰ ਨਾਲ ਉੱਤੇ ਕਰਦੇ ਹਾਂ 15 ਮਿੰਟ ਬਾਅਦ ਹੀ ਕਵਰ ਕਰਦੇ ਹਾਂ ਉਹ ਜਿਸੇ ਹਾਲ ਤੇ ਸੀ ਉਸੇ ਹਾਲ ਤੇ ਉਹਨਾਂ ਨੇ ਮੰਨ ਲਾ ਆਪਰੇਸ਼ਨ ਸ਼ੁਰੂ ਕੀਤਾ ਤੁਹਾਡੀ ਸਖਤ ਮਿਹਨਤ ਤੇ ਤੁਹਾਡੀ ਪੂਰੀ ਟੀਮ ਦੀ ਕਲਾਕ੍ਰਿਤੀ ਅੱਜ ਬਧਾਈ ਦੇ ਪਾਤਰ ਆ ਸਾਡੇ ਕੋਲੇ ਸਭਨੀ ਜਿਨ੍ਹਾਂ ਨਾਲ ਜੁੜਦਾ ਧੰਨਵਾਦ ਸਿੱਧੇ ਤੇ ਇੱਕ ਮਸੂਮ ਬੱਚੇ ਦੀ ਜਿਹਦੇ ਨੂੰ ਕਦਾ ਸੋਚਦੇ ਨਹੀਂ ਸੰਦਾ ਕਰਦੇ ਨਹੀਂ ਕਿ ਕਿਦਨੇ ਪੱਲੇ ਤੇ ਸ਼ੇਰ ਨੇ ਨਾਣ ਤੋਪਦੇ ਸੋਚਦੇ ਉਹਦੇ ਮਿੱਠਾ ਤੇ ਕਿ ਅਸੀਂ ਪਿੰਡ ਵਾਸੀ ਨੇ ਤੇ ਲੱਖਾਂ ਨੇ ਬੜਾ ਸਾਥ ਦਿੱਤਾ ਗੁਰਦੁਆਰਾ ਜਾਂਦੇ ਤੁਹਾਨੂੰ ਬੁਲਾਇਆ ਸਾਰੇ ਪਿੰਡ ਪਿੰਡ ਦੇ ਲੋਕਾਂ ਦੀ ਲੱਗਣ ਲਈ ਜਿਲ੍ਹਾ ਬਲੇਪੁਰ ਦੇ ਵਿੱਚ ਨੂੰ ਵੀ ਤਰਚਲੇ ਕੇ ਤੇ ਤਾਇਰ ਦੇ ਵਿੱਚ ਲੱਗੇ ਕੀ ਮੈਂ ਜਦੋਂ 1 ਵਜੇ ਗੱਲ ਕੀਤੀ ਕਹਿੰਦੇ ਸੀ ਹੁਣ ਅਸੀਂ ਇੱਥੇ ਆ 2 ਵਜੇ ਗੱਲ ਕੀਤੀ ਕਹਿੰਦੇ ਇੱਥੇ ਆ ਸਾਰੀ ਰਾਹਤ ਤੁਸੀਂ ਦੇਖੋ ਵੀ ਉਹਨਾਂ ਨੂੰ 5 ਮਿੰਟ ਵੀ ਕਿਤੇ ਫਿਰ ਨੇਪਰੋਂ ਪੁਲਿਸ ਕਿ ਕਰਨੀ ਉਹ ਲੁੱਕ ਦੇ ਫਿਰਦੇ ਇੱਥੋਂ ਜਾ ਕੇ ਪਟਿਆਲਾ ਜਿਲ੍ਹੇ ਦੇ ਵਿੱਚ ਤੋਂ ਉਹ ਚਲੇ ਫੁਲਚੇ ਅੱਜ ਮੈਂ ਸਾਡੀ ਐਮਐਮ ਦੇ ਸਾਹਿਬ ਗੈਸਪਰੇ ਜੀ ਵੀ ਹਲਕਾ ਇਹ ਨਾ ਲਾਸਟ ਪਿੰਡਾ ਮੇਰਾ ਹਲਕਾ ਇਥੋਂ ਨਾਲ ਹੀ ਸ਼ੁਰੂ ਹੁੰਦਾ ਕਿ ਬੜਾ ਸਾਡਾ ਇੱਥੇ ਦਾ ਜਿਹੜਾ ਲੋਕਾਂ ਦੇ ਨਾਲ ਬੜਾ ਨਿੱਘਾ ਰਿਸ਼ਤਾ ਕਿ ਮੈਂ ਸਾਡੇ ਮਲੇਰਕੋਟੇ ਸਕੂਲ ਦੇ ਵਿੱਚ ਹੀ ਫਸਟ ਕਲਾਸ ਦਾ ਬੱਚਾ ਪੜ੍ਹਦਾ ਸੀ ਇਹ ਤੇ ਸਾਨੂੰ ਆਇਓ ਲੱਗਦਾ ਜਿਵੇਂ ਸਾਡਾ ਆਪਣਾ ਬੱਚਾ ਕਿਉਂਕਿ ਜਨਤਾ ਜਿਹੜੀ ਹੁੰਦੀ ਆ ਰਾਜ ਦੀ ਨਾਲ ਹੀ ਹੁੰਦੀ ਆ ਅ ਇਸ ਕਰਕੇ ਅ ਇਹ ਸਾਡੇ ਫੈਮਿਲੀ ਬਿਲਡਿੰਗ ਪਰਵਾਸ ਦਾ ਨਾਮ ਪਿੰਡ ਵਿੱਚ ਬਹੁਤ ਨਹੀਂ ਦਿੱਤੀ ਸਾਂਭੀ ਕਿੰਨੇ ਸਾਲوں ਵਿੱਚ ਕਰ ਰਹੇ ਪਰ ਪਿੰਡ ਵਾਸੀਆਂ ਤੇ ਜਨਤਾ ਤੇ ਖੜੀ ਜੀ ਅਗਲੀ ਸੱਤ ਉਹਦੇ ਹਿੰਦੂ ਦੁਆਰਾ ਧੰਨਵਾਦ ਕਰੇਗੇ ਜਿਹਨ ਲੋਕ ਸਾਡੇ ਵਿੱਚ ਆ ਗਏ ਉਹਨਾਂ ਨੂੰ ਹਰ ਕੇ ਨਸ਼ੇ ਦੇ ਵਿਰੁੱਧਲਾ ਐਡਾ ਕਿੱਦਨੇ ਤਰ੍ਹਾਂ ਤੇ ਅਸੀਂ ਤਾਂ ਸਰਕਾਰ ਨੂੰ ਇੱਕੋ ਜੰਦੇਤਾ ਜਾਂ ਧੰਦਾ ਸਾਡਾ ਜਾਂ ਪੰਜਾਬ ਸਾਡਾ ਉਹਨਾਂ ਦੇ ਸਮੇਂ ਦੇ ਵਿੱਚ ਕਿਤੇ ਜ਼ੋਰ ਨਹੀਂ ਚੰਗੇ ਨੀਤੀ ਦੇ ਦੇ ਤੇ ਬੇਫਕ ਹੋ ਕੇ ਵਪਾਰੀ ਆਪ ਦਾ ਕੰਮ ਕਰਨ ਲਈ ਲੂਕ ਰਹੇਗੇ ਦਿਨ ਰਾਤ ਉਹ ਕਦੇ ਵੀ ਉਹਨਾਂ ਨੂੰ ਕੋਈ ਡਰ ਨਹੀਂ ਇਹ ਕਸ ਧੰਨਵਾਦ ਹਾਜੀ ਬਾਪੂ ਜੀ ਕੀ ਨਾਮ ਆ ਆਪਣਾ ਗੁਰਜੰਟ ਸਿੰਘ ਅੱਛਾ ਜੀ ਬੱਚਾ ਆਪਣਾ ਕਦੋਂ ਤੋਂ ਹੋਇਆ ਸੀ ਗੁੰਮ ਹੱਲ ਹੋਇਆ ਜੀ ਸਵਾ 6 ਵਜੇ ਅੱਛਾ ਜੀ ਠੀਕ ਲੱਗਿਆ अच्छा जी ਤੇ ਪੁਲਿਸ ਪ੍ਰਸ਼ਾਸਨ ਦਾ ਕਿੰਨਾ ਸਹਿਯੋਗ ਰਿਹਾ ਤੁਹਾਨੂੰ ਜੀ ਪੁਲਿਸ ਪ੍ਰਸ਼ਾਸਨ ਦਾ ਜੀ ਬਹੁਤ ਸਹਿਯੋਗ ਰਿਹਾ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕੀਤੀ ਆ ਉਹਦੇ ਸਹਿਯੋਗ ਨਾਲ ਹੀ ਹੋਇਆ ਉਸ ਤੋਂ ਉਪਰੰਤ ਸਾਡੇ ਐਮ ਐਲ ਏ ਸਾਹਿਬ ਗੱਜਨ ਮਾਜਰਾ ਸਾਹਿਬ ਜੀ ਨੇ ਬਹੁਤ ਨਿੱਜੀ ਤੌਰ ਤੇ ਐਸ ਪੀ ਨਾਲ ਇਨ ਟੱਚ ਰਹਿ ਕੇ ਪ੍ਰਸ਼ਾਸਨ ਨਾਲ ਸਾਰੀ ਪਲ-ਪਲ ਦੀ ਫੀਡਬੈਕ ਲੈ ਕੇ ਮਤਲਬ ਪੂਰੀ ਮਿਹਨਤ ਨਾਲ ਜਿਹੜਾ ਸਾਡਾ ਬੱਚਾ ਸਾਨੂੰ ਦਿੱਤਾ ਸਹੀ ਸਲਾਮਤ ਤੇ ਇੱਕ ਨੌਣਾ ਕੰਮ ਕਰਨ ਵਾਲਿਆਂ ਦਾ ਉਹਨਾਂ ਦਾ ਹਸਰ ਵੀ ਬਹੁਤ ਮਾੜਾ ਕੀ ਹਾਂਜੀ ਡੀਐਸਪੀ ਸਾਹਿਬ ਕਿਵੇਂ ਕੀਤੀ ਕਾਰਵਾਈ ਸਾਰੀ ਨੂੰ ਕਿਵੇਂ ਜੀ ਜੀ ਕੱਲ ਮੰਦ ਭਾਗੀ ਘਟਨਾ ਵਾਪਰੀ ਸੀਗੀ 6 ਵਜੇ ਦੇ ਕਰੀਬ ਸੂਚਨਾ ਮਿਲਦੇ ਸਾਹਿਬ ਨੂੰ ਐਸਐਸਪੀ ਖੰਨਾ ਦੀ ਰਹਿਨਮਾਈ ਦੇ ਵਿੱਚ ਇਹ ਅਪਰੇਸ਼ਨ ਸ਼ੁਰੂ ਹੋਇਆ ਲੱਗਦਾ ਟੀਮਾਂ ਸੀਆਈਏ ਐਸਟੀਐਮ ਰਾਗ ਮੈਂ ਡੀਐਸਪੀ ਫਾਈਲ ਤੇ ਸਪੈਸ਼ਲ ਬ੍ਰਾਂਚ ਟੈਕਨੀਕਲ ਸੱਲ ਇਹ ਸਾਰਿਆਂ ਦੇ ਜਿਹੜੇ ਜ਼ਿਲ੍ਹੇ ਦੀ ਟੀਮ ਸੀਗੀ ਇਹਨਾਂ ਨੇ ਪ੍ਰੈਸ਼ ਸ਼ੁਰੂ ਕੀਤਾ ਕਿ ਅਸੀਂ ਕੈਮਰੇ ਖੰਘਾਲਣੇ ਸ਼ੁਰੂ ਕੀਤੇ ਤੇ ਕੈਮਰੇ ਖੰਘਾਲ ਦੇ ਖੰਘਾਲ ਦੇ ਅਸੀਂ ਇਹਨਾਂ ਦੀ ਲੋਕੇਸ਼ਨ ਜਿਹੜੀ ਅਪਡੇਟ ਕਰਦੇ ਰਹੇ ਤੇ ਨਾਲੇ ਇਹਨਾਂ ਦਾ ਜਿਹੜਾ ਵੀਡੀਓ ਫੁਟੇਜ ਸੀਗੇ ਉਹ ਸਾਨੂੰ ਰਾਤ 1.5 ਵਜੇ ਤੱਕ ਕਲੀਅਰ ਹੋ ਗਿਆ ਸੀਗਾ ਉਸ ਤੋਂ ਬਾਅਦ ਫਿਰ ਅਸੀਂ ਜੁਆਇੰਟ ਪ੍ਰੈਸ਼ਰ ਪਟਿਆਲਾ ਮਲੇਰ ਕੋਟਲਾ ਖੰਨਾ ਫਦਿਕਰ ਸਾਹਿਬ ਇਹਨਾਂ ਜ਼ਿਲ੍ਹੇ ਦੇ ਨਾਲ ਸੀ ਇਹਨਾਂ ਨੂੰ ਅਸੀਂ ਆਪਣੀ ਲੋਕੇਸ਼ਨ ਉਹਨਾਂ ਦੇ ਸ਼ੇਅਰ ਕਰਦੇ ਰਹੇ ਕਿਉਂਕਿ ਉਹਨਾਂ ਦੀ ਕਾਲ ਜਿਹੜੀ ਸੀ ਪੁਰਾਣੇ ਦਾਦਾ ਜੀ ਨੂੰ ਆਉਂਦੀ ਰਹੀ ਸੀ ਫਰੋਦੀ ਦੀ 60 ਲੱਖ ਰੁਪਏ ਉਹਨੇ ਡਿਮਾਂਡ ਕੀਤੀ ਸੀ ਤੇ ਜੀਤ ਜਾ ਕੇ 30 ਲੱਖ ਦੇ ਗੜਗੇ ਸੀ ਤੇ ਜਦੋਂ ਉਹਨਾਂ ਦੀ ਗੱਲ ਚੱਲਦੀ ਸੀਗੀ ਉਜੀ اسی ਲੋਕੇਸ਼ਨ ਆ ਸਾਰੇ ਡਿਸਟ੍ਰਿਕਟਾਂ ਨੂੰ ਸ਼ੇਅਰ ਕਰਦੇ ਰਏ ਤਾਂ ਕਿ ਬੱਚਾ ਜਿਹੜਾ ਸਹੀ ਸਲਾਮਤ ਪਹੁੰਚਾ ਲਾ ਸਕੇ ਤੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਆ ਗਿਆ ਤੇ ਉੱਥੇ ਐਨਕਾਊਂਟਰ ਹੋਇਆ ਤੇ ਜੀ ਵਿਚ ਵਿੱਚ ਬੰਦੇ ਜ਼ਖਮੀ ਹੋਏ ਨੇ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਤੇ ਬੱਚਾ ਆਪਣਾ ਘਰ ਆ ਗਿਆ ਪਿੰਡ ਵਾਲੇ ਦੀ ਲਦਾ ਆਕਰਮ ਨਹੀਂ ਹਾਂਜੀ ਤਾਂ ਜਿਹੜੀ ਇਹ ਘਟਨਾ ਵਾਪਰੀ ਸੀਗੀ ਕੱਲ ਸਫਾ ਵਿਸ਼ੇ ਵਿੱਚ ਦੇਖੀ ਉਹਦੇ ਪਹਾੜ ਤੋਂ ਪੁਲਿਸ ਨੇ ਇੱਕ ਬਹੁਤ ਚੰਗੀ ਕਾਰਵਾਈ ਕਰਦੀ ਇਤੋਂ ਵਧੀਆ ਆਪਣੇ ਸਾਰੇ ਜਿਲ੍ਹਾ ਦੇ ਪੁਲਿਸ ਨੇ ਲੱਗੀ ਬੱਚੇ ਨੂੰ ਸਹੀ ਸਲਾਮਤ ਠਾਕ ਕਰੇ ਲਿਆਂਦਾ ਮੈਂ ਤੇ ਧੰਨਵਾਦ ਕਰਦਾ ਸਾਡੇ ਪੁਲਿਸ ਜਿਲ੍ਹਾ ਅਖੰਡਾ ਦੀ ਟੀਮ ਦਾ ਤੇ ਸਾਰੀ ਪੁਲਿਸ ਜਿਲ੍ਹਾ ਦੀ ਟੀਮ ਦਾ ਤੇ ਉਸ ਤੋਂ ਬਾਅਦ ਮੈਂ ਇਹ ਆਪ ਸਰਕਾਰ ਨੂੰ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਸਵੇਰ ਦੀ ਤੱਕ ਆ ਕੇ ਇਹੋ ਬੱਚੇ ਨੂੰ ਉਹਨਾਂ ਦੇ ਘਰੇ ਵੀ ਚੋਂ ਪੜ ਆ ਰਹੀ ਮੈਂ ਇਸੇ ਕਰਕੇ ਮੈਂ ਸਾਰੀ ਪੁਲਿਸ ਨਾਲ ਹੋਣਾ ਡਾਕਵਾ ਹੈ ਕਿਹਨਾਂ ਡਿਪਾਰਟਮੈਂਟ ਦੇ ਅੰਦਰ ਆਉਂਦੇ ਨੇ ਇਹ ਨੋਟ ਅਨੀਆਂ ਜੀ ਕਿ ਨੋਬਲ ਅਵਰੇ ਕੀ ਨਾਮ ਹੈ ਜੀ ਰਣਵੀਰ ਸਿੰਘ ਜੀ ਤੇ بیٹے ਦਾ ਤੁਹਾਨੂੰ ਕਦੋਂ ਪਤਾ ਲੱਗਿਆ ਜਦੋਂ ਕਰੋ ਚੱਕਣਾ ਸੀ ਜਦੋਂ ਜਦੀ ਪਤਾ ਲੱਗਿਆ ਸੀ ਕਿ ਸਭਾ ਕਿਸੇ ਤੇ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਕਿਵੇਂ ਰੋਲ ਰਿਹਾ ਇਹਦੇ ਚ ਪ੍ਰਸ਼ਾਸਨ ਤੇ ਸਰਕਾਰ ਦਾ ਹੀ ਬਹੁਤ ਵਧੀਆ ਸਾਡਾ ਸਾਥ ਦੇ ਦਿੱਤਾ ਪੂਰਾ ਤੇ ਬਹੁਤ ਜਿਆਦਾ ਸਾਡੀ ਮਦਦ ਕੀਤੀ ਸਾਰੀ ਰਾਤ ਸਾਡੇ ਨਾਲ ਰਹੇ ਪੂਰਾ ਸਾਥ ਦਿੱਤਾ ਹੀ ਸਾਡਾ ਠੀਕ ਹੈ ਬੜੀ ਅੱਜ ਪਿੰਡ ਦੇ ਵਿੱਚ ਇਸ ਗੱਲ ਦੀ ਤਰੀਫ ਹੋ ਰਹੀ ਹੈ ਕਿ ਸਰਕਾਰ ਨੇ ਬੜਾ ਸਖਤ ਸੈਕਸ਼ਨ ਕੀਤਾ ਸਖਤ ਸੈਕਸ਼ਨ ਕਰਕੇ ਜਿਹੜਾ ਕਿਡਨਾਪਰ ਸੀ ਉਹਨੂੰ ਧੇਰ ਵੀ ਕੀਤਾ ਤੇ ਗਾਰੰਟਰ ਕੀਤਾ ਤੇ ਦੂਜੇ ਕੋਰਸ ਪਾਰਟੀ ਦਾ ਵੀ ਉੱਥੇ ਤਾਂ ਜਿਆਦਾ ਥੋੜਾ ਜਿਹਾ ਨਦੇ ਵੀ ਸਰਕਾਰ ਲੱਗੀ ਹੈ ਤੇ ਦੂਜਾ ਕਿਡਨਾਪਰ ਵੀ ਪੁਲਿਸ ਨੇ ਤੋਚਿਆ ਹੋਇਆ ਇਦਾਂ ਦੇ ਜਿਹੜੇ ਗਲਤ ਕਰਨ ਕਰਨ ਵਾਲੇ ਗਲਤਾਂ ਸਰ ਨੇ ਇਹ ਬੜਾ ਦੁੱਖ ਹੈ ਕਿ ਪਿੰਡ ਦਾ ਹੀ ਜਿਹੜੇ ਸੀਗੇ ਉਹਨਾਂ ਵੱਲੋਂ ਇਸ ਘਟਨਾ ਨੂੰ ਇਲਾਨ ਦਿੱਤਾ ਗਿਆ ਛੋਟੇ ਛੋਟੇ ਬੱਚੇ ਜਿਹੜੇ ਕਿ ਜੀਪੀਐਨ ਆਰਤੀਆਂ ਦਾ ਪਰਿਵਾਰ ਆ ਇੱਥੇ ਇਹਨਾਂ ਦੀਆਂ ਲਗਾਤਾਰ ਤਿੰਨ ਚਾਰ ਕੋਸ਼ਿਸ਼ਾਂ ਨੇ ਉਹਨਾਂ ਨੂੰ ਇਹ ਸਿਕਾ ਵੀ ਇਹਨੂੰ ਬੱਚੇ ਨੂੰ ਕੈਟਨਾਪ ਕਰਕੇ ਇਹਨਾਂ ਕੋਲੋਂ ਕੁਝ ਪੈਸੇ ਲੈ ਜਾਣ ਕਿੰਨਾ ਮੈਸੂਮਾ ਕਿ ਦੁਨੀਆ ਦੇ ਵਿੱਚ ਲਾਲਚ ਜਿਹੜਾ ਵਾ ਉਹ ਵੱਧ ਗਿਆ ਇਹ ਬਹੁਤ ਲੋਕਾਂ ਦੇ ਵਿੱਚ ਜਿੱਥੇ ਪਹਿਲਾਂ ਕੁਝ ਘੰਟੇ ਪਹਿਲਾਂ ਜਿੱਥੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਸੀ, ਰੋਸ ਸੀ ਅੱਜ ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦੇਖੀ ਜਾ ਸਕਦੀ ਹੈ। ਸਾਰੇ ਇਸ ਗੱਲੋਂ ਬੜੇ ਸੰਤੁਸ਼ਟ ਨੇ ਕਿ ਜੋ ਉਸ ਨੇ ਇਸ ਵਾਰਦਾਤ ਨੂੰ ਇਨਜਾਬ ਦਿੱਤਾ, ਜੋ ਇਹ ਉਹਨਾਂ ਨੇ ਬੱਚੇ ਨੂੰ ਉਹਨਾਂ ਦਾ ਹਵਾਲਾ ਕੀਤਾ ਪਰਿਵਾਰ ਦੇ ਇਸ ਗੱਲ ਲਈ ਸਾਰੇ ਜਾਣੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਨੇ, ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਨੇ, ਫਾਦਰ ਸਾਹਿਬ ਦੇ ਨਾਲ ਵੀ ਉਹਨੇ ਥੋੜੀ ਜਿher ਪਹਿਲਾਂ ਮਾਨ ਸਾਹਿਬ ਦੀ ਗੱਲ ਵੀ ਹੋਈ ਹੈ ਤੇ ਪਰਿਵਾਰ ਦੇ ਨਾਲ ਦਾ ਜਿਹੜੀ ਜਿਹੜੀ ਪਾਰਟੀ ਆ ਉਹ ਪਰਵਾਹ ਦੇ ਨਾਲ ਖੜੀ ਆ ਔਰ ਇਦਾਂ ਦੇ ਗਲਤ ਅਨਸਰਾਂ ਦੇ ਖਿਲਾਫ ਹਮੇਸ਼ਾ ਹੀ ਜਿਹੜਾ ਸਾਡਾ ਅਭਿਆਨ ਆ ਉਹ ਸਖਤ ਰਹੂਗਾ ਤੇ ਅਸੀਂ ਚੇਤਾਵਨੀ ਦਿੰਦੇ ਆ ਕਿ ਇਦਾਂ ਦੇ ਜਿਹੜੇ ਕੰਮ ਕਰਨ ਵਾਲੇ ਗਲਤ ਅਨਸਰ ਨੇ ਉਹ ਜਾਂ ਤਾਂ ਇਹ ਕੰਮ ਛੱਡ ਦੇਣ ਜਾਂ ਪੰਜਾਬ ਛੱਡ ਦੇਣ ਬਿਲਕੁਲ ਵੀ ਉਹ ਇਦਾਂ ਦੇ ਗਲਤ ਅਨਸਰਾਂ ਦੇ ਸਾਡੇ ਇਸ ਪੰਜਾਬ ਦੇ ਜੰਗਲੇ ਪੰਜਾਬ ਦੇ ਵਿੱਚ ਬਿਲਕੁਲ ਵੀ ਜਗ੍ਹਾ ਨਹੀਂ